ਇੱਕ ਝਾੜੂ ਵਾਲਿਆਂ ਦਾ, ਮੈਂ ਨਾਂ ਕੀ ਲੈਣਾ ਉਹਦਾ, ਨਾਂ ਕੀ, ਮੈਂ ਤਾਂ ਨਾਂ ਹੀ ਭੁੱਲ ਗਿਆ। ਹੈਂ? ਹੈਂ? ਅੱਛਾ, ਹੁਣ ਇੱਕ ਗੱਲ ਦੱਸੋ, ਉਹ ਕੀ ਕਹਿੰਦਾ ਫਿਰਦਾ ਹੈ? ਮੈਨੂੰ ਗਨੀਮ ਜੀ ਨੇ ਦੱਸਿਆ, ਉਹ ਕਹਿੰਦਾ ਫਿਰਦਾ, ਇੱਕ ਫੋਨ ਚੱਕ ਲੈਂਦਾ ਆਪਣਾ, ਕਹਿੰਦਾ ਰੋਜ਼ ਮੇਰੇ ਨਾਲ ਸੁਖਬੀਰ ਬਾਦਲ ਗੱਲ ਕਰਦਾ ਹੈ। ਆਹੀ ਕਹਿੰਦਾ, ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ। ਜਿਹੜਾ ਆਪ ਵਾਲਾ ਕਹਿ ਰਿਹਾ ਐਮਐਲਏ ਹੈ, ਆਪਣਾ ਹਲਕਾ ਇੰਚਾਰਜ ਹੈ ਕਿ ਮੈਂ ਆ ਜਾਣਾ ਵਾਪਸ, ਆ ਜਾਣਾ ਵਾਪਸ ਦਾ ਮਤਲਬ ਕੀ ਹੈ? ਉਹਨੂੰ ਪਤਾ ਹੈ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ। ਇਹਨੇ ਤਾਂ ਮੰਨ ਲਿਆ ਨਾ ਅਕਾਲੀ ਦਲ ਦੀ ਸਰਕਾਰ ਆ ਰਹੀ ਹੈ, ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ। ਦੇਖੋ, ਇਹ ਜਿਹੇ ਲੋਕ ਹੀ ਹੈ ਜਿਹੜੇ ਅਕਾਲੀ ਦਲ ਨੂੰ ਬਦਨਾਮ ਕਰਦੇ ਆ। ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ? ਸਕੂਟਰ ਤੇ ਆਏ ਸੀ ਤੇ ਐਡੀਆਂ ਗੱਡੀਆਂ ਕੋਠੀਆਂ ਬਣਾ ਗਏ। ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ, ਥੋੜਾ ਚੈੱਕ ਕਰ ਲਿਆ ਕਰੋ। ਆ ਜਿਹੜੀ ਜ਼ਿਆਦੀ ਪਾਵਰ ਦਿੱਤੀ ਹੈ ਨਾ, ਮੈਂ ਤਾਂ ਅੱਜ ਕਹਿ ਦੇਣਾ, ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ, ਪੂਰੀ ਜ਼ਿੰਦਗੀ ਨਹੀਂ, ਜਿੰਨਾ ਤੱਕ ਮੈਂ ਪ੍ਰਧਾਨ ਹਾਂ, ਮੈਂ ਤਾਂ ਨਹੀਂ ਇਹਨੂੰ ਵੜਨ ਦਿੰਦਾ ਅਕਾਲੀ ਦਲ 'ਚ। ਮੈਂ ਤਾਂ ਇੱਕੋ ਹੀ ਗਨੀਮ ਜੀ ਨੂੰ ਗੱਲ ਕਰ ਰਿਹਾ ਸੀ, ਬੈਠਾ ਹੁਣੀ ਕੁਰਸੀ ਤੇ, ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਘਲ ਪੁਗਲ ਜਾਣ, ਕੋਈ ਗੋਡੇ ਗਾਡੇ ਹੱਥ ਫੜ ਲੇ। ਇਹ ਜਿਹੇ ਬੰਦੇ ਨੂੰ ਪਾਰਟੀ 'ਚ ਨਹੀਂ ਆਉਣਾ ਚਾਹੀਦਾ। ਮੈਂ ਤੈਨੂੰ ਅੱਜ ਦੱਸਾਂ, ਆਹੀ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਰਾਬ ਕੀਤਾ। ਹੁਣ ਤੀਜੀ ਗੱਲ, ਆਹ ਜਿਹੜੇ ਸੋਚਦੇ ਆ, ਆਹ ਤਲਵੀਰ ਸੋਚਦਾ ਕਿ ਮੇਰੇ ਨਾਲ ਪੁਲਿਸ ਹੈ, ਉਹ ਮੇਰੇ ਅੱਗੇ ਜਿਪਸੀ ਲਾ ਲਈ, ਪਿੱਛੇ ਜਿਪਸੀ ਲਾ ਲਈ। ਤਲਬੀਰ ਸਿਆਂ, ਸਾਲ ਬਾਅਦ ਆਹੀ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈਂ, ਆਹੀ ਤੈਨੂੰ ਘਰੋਂ ਚੱਕ ਕੇ ਲਿਆਉਣਗੇ।
ਤੁਸੀਂ ਗੱਲ ਕਰਕੇ ਗਏ, ਮੈਨੂੰ ਕਿਹਾ ਜੀ ਇਹ ਸਕੂਟਰ ਤੇ ਆਇਆ ਸੀ। ਮੇਰਾ ਵੀਰ ਵੇਖੋ, ਜਦੋਂ ਤੁਸੀਂ ਵੀ ਜੰਮੇ, ਤੁਸੀਂ ਸਿੱਧਾ ਸਕੂਟਰ ਤੇ ਨਹੀਂ ਜਾਂ ਗੱਡੀ ਤੇ ਜਾਂ ਜਹਾਜ਼ ਤੇ ਨਹੀਂ ਜੰਮੇ, ਜੰਮੇ ਸਾਰੇ ਹੀ ਇਹ ਧਰਤੀ ਤੇ ਹੀ ਆ। ਅਸੀਂ ਧਰਤੀ ਤੋਂ ਪੈਦਾ ਹੋਏ, ਹੌਲੀ ਹੌਲੀ ਕੋਈ ਸਾਈਕਲ ਤੋਂ ਉੱਠਿਆ, ਕੋਈ ਸਕੂਟਰ ਤੇ ਆਇਆ, ਕੋਈ ਟਰੈਕਟਰ ਤੇ ਆਇਆ, ਕੋਈ ਗੱਡੀ ਤੇ ਆਇਆ, ਕੋਈ ਜਹਾਜ਼ਾਂ ਤੇ ਚੜ੍ਹ ਗਿਆ। ਤੇ ਤੁਸੀਂ ਆਪਣੇ ਆਪ ਨੂੰ ਕਿੱਡੇ ਕੁ ਫਾਨੇ ਖਾਂ ਸਮਝਦੇ ਹੋ? ਜਦੋਂ 2004 ਦੇ ਵਿੱਚ ਜਦੋਂ ਕਰਨ ਬਰਾੜ ਦੇ ਨਾਲ ਤੁਸੀਂ ਇਲੈਕਸ਼ਨ ਲੜੀ ਆ, ਤਲਵੀਰ ਸਿੰਘ ਗਿੱਲ ਤੁਹਾਡੀ ਇਲੈਕਸ਼ਨ ਦੇ ਵਿੱਚ ਉੱਥੇ ਸੀਗਾ ਮੁਕਤਸਰ। ਮੈਂ ਤੁਹਾਡੇ ਘਰ ਗਿਆ, ਤੁਹਾਡੇ ਘਰ 'ਚ ਜਿਹੜੇ ਕਮਰੇ 'ਚ ਡਰਾਇੰਗ ਰੂਮ ਦੇ ਵਿੱਚ ਹੀ ਡਾਈਨਿੰਗ ਟੇਬਲ ਲੱਗਾ ਹੁੰਦਾ ਸੀ ਤੇ ਤੁਹਾਡੀ ਜਿਹੜੀ ਛੱਤ ਨਾ ਏਡੇ ਏਡੇ ਖੇਪੜ ਉੱਤੋਂ ਡਿੱਗੇ ਸੀਗੇ। ਇਹ 2004 ਦੀਆਂ ਗੱਲਾਂ ਕਰਦਾ। 2007 'ਚ ਤੁਹਾਡੀ ਇਲੈਕਸ਼ਨ ਆ ਗਈ, ਬਾਅਦ 'ਚ ਸਰਕਾਰ ਆ ਗਈ। 10 ਸਾਲ ਤੁਸੀਂ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਤੁਸੀਂ ਲੁੱਟਿਆ ਕੁੱਟਿਆ, ਉਦੋਂ ਬਾਅਦ ਤੁਹਾਡੇ ਬਾਦਲ ਮਹਿਲ ਬਣ ਗਏ, ਤੁਹਾਡੇ ਚੰਡੀਗੜ੍ਹ ਮਹਿਲ ਬਣ ਗਏ, ਤੁਹਾਡੇ ਸੁੱਖ ਵਿਲੇ ਬਣ ਗਏ, ਤੁਹਾਡੀਆਂ ਗੁੜਗਾਉਂ ਕੋਠੀਆਂ ਪੈ ਗਈਆਂ। ਬਾਦਲ ਸਾਹਿਬ, ਇਹੋ ਜਿਹੀਆਂ ਗੱਲਾਂ ਸੋਚਣ ਤੋਂ ਪਹਿਲਾਂ ਨਾ ਗੱਲ ਕਰਨ ਤੋਂ ਪਹਿਲਾਂ ਗੱਲ ਸੋਚਿਆ ਕਰੋ ਕਿ ਗੱਲ ਕਿੱਧਰ ਨੂੰ ਜਾਊਗੀ। ਤੁਸੀਂ ਸਾਨੂੰ ਸਕੂਟਰ ਤੇ ਦੱਸਦੇ, ਤੁਸੀਂ ਕੀ ਸੀਗੇ ਪਹਿਲਾਂ? ਤੀਜੀ ਗੱਲ, ਤੁਸੀਂ ਮੈਨੂੰ ਇਹ ਗੱਲ ਕਹੀ ਕਿ ਇਹੋ ਹੀ ਪੁਲਿਸ ਤੈਨੂੰ ਘਰੋਂ ਚੁੱਕ ਕੇ ਲੈ ਕੇ ਜਾਊਗੀ। ਬੱਲੇ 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 ਬੱਲੇ, ਚੁਕਾਉਣਾ ਕਿਹਨੇ? ਤੁਸੀਂ? ਨਾ ਤੁਹਾਡੀ ਕਦੇ ਕਿਸੇ ਨੇ ਸੁਣਨੀ, ਨਾ ਤੁਹਾਡਾ ਸਮਾਂ ਆਉਣਾ। ਤੁਸੀਂ ਰੱਬ ਦੇ ਧੱਕੇ ਹੋ, ਤੁਸੀਂ ਰੱਬ ਦੇ ਧੱਕੇ। ਰੱਬ ਦੇ ਧੱਕੇ ਦਾ ਕਦੀ ਸਮਾਂ ਨਹੀਂ ਆਉਂਦਾ। ਲੋਕ ਉਦਾਂ ਕਦੇ ਉਨੀ ਇੱਕੀ ਕੋਈ ਕਸਰ ਹੋ ਜੇ ਤਾਂ ਸ਼ਾਇਦ ਸਮਾਂ ਆ ਸਕਦਾ। ਤੇ ਜਿਹੜੀਆਂ ਪੁਲਿਸ ਦੀ ਤੁਸੀਂ ਗੱਲ ਕਰਦੇ ਹੋ, ਤੁਸੀਂ ਇੱਕ ਡੀਐਸਪੀ ਨੂੰ ਦਬਕੇ ਮਾਰ ਕੇ ਗਏ ਹੋ, ਤੁਸੀਂ ਇੱਕ ਜਨਾਨੀ ਐਸਐਸਪੀ ਦਾ ਗੱਲ ਕੀਤੀ, ਸਾਡੇ ਨਾਲ ਪੰਗੇ ਲੈਂਦੀ। ਤੁਸੀਂ ਅਕਾਲੀ ਦਲ ਦੇ ਪ੍ਰਧਾਨ ਹੋ, ਇੱਕ ਲੇਡੀ ਨੂੰ ਲਫ਼ਜ਼ ਬੋਲਣ ਲੱਗਿਆ ਪਹਿਲਾਂ ਸੋਚ ਲਿਆ ਕਰੋ ਕਿ ਜਨਾਨੀ ਉਹ ਸਾਡੇ ਨਾਲ ਪੰਗੇ ਲੈਂਦੀ, ਇਹ ਗੱਲਾਂ ਸ਼ੋਭਾ ਦਿੰਦੀਆਂ? ਸਾਡੇ ਹਲਕੇ ਦੇ ਵਿੱਚ ਇੱਕ ਜਨਾਨੀ ਐਮਐਲਏ ਆ, ਉਹ ਅਸੀਂ ਉਹਨੂੰ ਭੈਣ ਕਹਿ ਕੇ, ਭਰਜਾਈ ਕਹਿ ਕੇ ਬੋਲਦੇ ਆ। ਅਸੀਂ ਤੇ ਨਹੀਂ ਕਦੀ ਇਹੋ ਜਿਹਾ ਲਫ਼ਜ਼ ਬੋਲਦੇ ਕਿ ਉਹ ਐਂ ਕਰਦੀ, ਉਹ ਜੇ ਕਰਦੀ, ਬਹੁਤ ਕੁਝ ਕਰਦੇ ਆ, ਅਸੀਂ ਤੇ ਨਹੀਂ ਬੋਲਦੇ। ਅਸੀਂ ਆਹਨੇ ਕਿ ਨਹੀਂ ਬਈ, ਲੋਕ ਸਭ ਕੁਝ ਜਾਣਦੇ ਆ। ਬਾਦਲ ਸਾਹਿਬ, ਇਹਨਾਂ ਗੱਲਾਂ ਤੇ ਨਾ ਥੋੜ੍ਹਾ ਜਿਹਾ ਖਾਸ ਖਿਆਲ ਰੱਖਿਆ ਕਰੋ ਕਿ ਬੋਲਣ ਤੋਂ ਪਹਿਲਾਂ ਵਾਚ ਲਿਆ ਕਰੋ।